ਪੰਜਾਬ ਦੇ ਸਖਤ ਵਿਰੋਧ ਦੇ ਬਾਵਜੂਦ ਭਾਖੜਾ ਡੈਮ ਤੇ CISF ਦੀ ਤਾਇਨਾਤੀ ਹੋ ਸਕਦੀ ਹੈ। bbmb ਨੇ ਇਸ ਨੂੰ ਲੈ ਕੇ ਭਾਖੜਾ ਡੈਮ ਤੇ CISF ਦੀ ਤਾਇਨਾਤੀ ਦੇ ਲਈ ਤਿਆਰੀ ਖਿੱਚ ਲਈ ਹੈ। bbmb ਨੇ ਕੇਂਦਰੀ ਗ੍ਰਹਿ ਮੰਤਰਾਲੇ ਦੇ ਕੋਲ ਸਾਢੇ ਅੱਠ ਕਰੋੜ ਰੁਪਏ ਜਮ੍ਹਾਂ ਵੀ ਕਰਵਾ ਦਿੱਤੇ ਨੇ। ਪੰਜਾਬ ਸਰਕਾਰ CISF ਦੀ ਤਾਇਨਾਤੀ ਦਾ ਵਿਰੋਧ ਕਰ ਚੁੱਕੀ ਹੈ। ਵਿਧਾਨ ਸਭਾ ਦੇ ਵਿੱਚ ਸਪੈਸ਼ਲ ਸੈਸ਼ਨ ਬੁਲਾ ਕੇ ਇਸ ਨੂੰ ਲੈ ਕੇ ਮਤਾ ਵੀ ਪਾਸ ਕੀਤਾ ਗਿਆ ਸੀਗਾ। ਭਾਖੜਾ ਡੈਮ ਤੇ CISF ਦੀ ਤਾਇਨਾਤੀ ਦੇ ਖਿਲਾਫ ਮਤਾ ਪਾਸ ਕੀਤਾ ਗਿਆ ਸੀ। ਪੰਜਾਬ ਦੇ ਸਖਤ ਵਿਰੋਧ ਦੇ ਬਾਵਜੂਦ bbmb ਨੇ ਫੈਸਲਾ ਕੀਤਾ ਹੈ। CISF ਦੀ ਤਾਇਨਾਤੀ ਦੇ ਖਰਚ ਦੇ ਤੌਰ ਤੇ ਕੇਂਦਰ ਨੂੰ ਸਾਢੇ ਅੱਠ ਕਰੋੜ ਰੁਪਏ ਭੇਜੇ ਗਏ ਨੇ। ਪੰਜਾਬ ਨੇ CISF ਦੀ ਤਾਇਨਾਤੀ ਦੇ ਖਰਚ ਦੀ ਅਦਾਇਗੀ ਤੋਂ ਹਾਲਾਂਕਿ ਪੂਰਨ ਤੌਰ ਤੇ ਇਨਕਾਰ ਕਰ ਦਿੱਤਾ, ਤਾਂ ਫਿਰ bbmb ਦੇ ਵੱਲੋਂ ਆਪਣੇ ਪੱਧਰ ਤੇ ਕੇਂਦਰ ਨੂੰ ਸਾਢੇ ਅੱਠ ਕਰੋੜ ਰੁਪਏ ਭੇਜੇ ਗਏ ਨੇ। ਹਾਲਾਂਕਿ ਪੰਜਾਬ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਇਸ CISF ਦੀ ਤਾਇਨਾਤੀ ਦਾ ਸਖਤ ਵਿਰੋਧ ਕੀਤਾ ਗਿਆ, ਵਿਸ਼ੇਸ਼ ਇਜਲਾਸ ਸੱਦਿਆ ਗਿਆ, ਉਸ ਦੇ ਵਿੱਚ ਇਸ ਨੂੰ ਲੈ ਕੇ ਮਤਾ ਵੀ ਪਾਸ ਕੀਤਾ ਗਿਆ। ਪਰ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਪੰਜਾਬ ਦੇ ਸਖਤ ਵਿਰੋਧ ਦੇ ਬਾਵਜੂਦ ਵੀ ਭਾਖੜਾ ਡੈਮ ਤੇ CISF ਦੀ ਤਾਇਨਾਤੀ ਹੋ ਸਕਦੀ ਹੈ, ਕਿਉਂਕਿ bbmb ਨੇ ਭਾਖੜਾ ਡੈਮ ਤੇ ਤਾਇਨਾਤੀ ਦੇ ਲਈ ਤਿਆਰੀ ਖਿੱਚ ਲਈ ਹੈ। ਬਕਾਇਦਾ bbmb ਦੇ ਵੱਲੋਂ ਕੇਂਦਰੀ ਗ੍ਰਹਿ ਮੰਤਰਾਲੇ ਕੋਲ ਸਾਢੇ ਅੱਠ ਕਰੋੜ ਰੁਪਏ ਜਮ੍ਹਾਂ ਵੀ ਕਰਵਾਏ ਗਏ ਨੇ, ਜੋ ਕਿ ਇਸ ਫੋਰਸ ਦੀ ਤਾਇਨਾਤੀ ਤੇ ਜੋ ਪੂਰਾ ਖਰਚਾ ਹੋਣਾ ਹੈ, ਜੋ ਖਰਚਾ ਦਾ ਹਿਸਾਬ ਪੂਰਾ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਦਿੱਤਾ ਗਿਆ, ਤਾਂ ਸਾਢੇ ਅੱਠ ਕਰੋੜ ਰੁਪਏ ਕੇਂਦਰੀ ਗ੍ਰਹਿ ਮੰਤਰਾਲੇ ਦੇ ਕੋਲ ਜਮ੍ਹਾਂ ਵੀ ਕਰਵਾ ਦਿੱਤੇ ਗਏ ਨੇ। ਪੰਜਾਬ ਸਰਕਾਰ CISF ਦੀ ਤਾਇਨਾਤੀ ਦਾ ਕਿਉਂਕਿ ਲਗਾਤਾਰ ਵਿਰੋਧ ਕਰਦੀ ਆਈ ਹੈ। ਵਿਧਾਨ ਸਭਾ ਦਾ ਵਿਸ਼ੇਸ਼ ਜੋ ਇਜਲਾਸ ਹੋਇਆ, ਉਸ ਦੌਰਾਨ ਇਸ ਤਾਇਨਾਤੀ ਦੇ ਵਿਰੁੱਧ ਮਤਾ ਵੀ ਪਾਇਆ ਗਿਆ, ਸਰਬਸੰਮਤੀ ਦੇ ਨਾਲ ਉਹ ਮਤਾ ਪਾਸ ਵੀ ਹੋਇਆ। ਪਰ ਦੂਜੇ ਪਾਸੇ bbmb ਦੇ ਵੱਲੋਂ ਆਪਣੇ ਪੱਧਰ ਤੇ CISF ਦੀ ਤਾਇਨਾਤੀ ਦੀ ਤਿਆਰੀ ਵੀ ਕਰ ਲਈ ਗਈ ਹੈ। ਬਕਾਇਦਾ ਕੇਂਦਰੀ ਗ੍ਰਹਿ ਮੰਤਰਾਲੇ ਦੇ ਕੋਲ ਸਾਢੇ ਅੱਠ ਕਰੋੜ ਰੁਪਏ ਜਮ੍ਹਾਂ ਕਰਵਾਏ ਗਏ ਨੇ। ਤਾਂ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਜੁੜੇ ਹੋਏ ਨੇ। ਗਰਗ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਗਰਗ ਸਾਹਿਬ, ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ CISF ਦੀ ਤਾਇਨਾਤੀ ਦਾ ਲਗਾਤਾਰ ਵਿਰੋਧ ਕੀਤਾ ਗਿਆ, ਵਿਧਾਨ ਸਭਾ ਦੇ ਵਿੱਚ ਮਤਾ ਵੀ ਲਿਆਂਦਾ ਗਿਆ, ਪਰ bbmb ਨੇ ਤਾਂ ਆਪਣੇ ਪੱਧਰ ਤੇ ਤਿਆਰੀ ਵੀ ਖਿੱਚ ਲਈ। ਇਸ ਨੂੰ ਲੈ ਕੇ ਕੇਂਦਰੀ ਗ੍ਰਹਿ ਮੰਤਰਾਲੇ ਦੇ ਕੋਲ ਸਾਢੇ ਅੱਠ ਕਰੋੜ ਰੁਪਏ ਜਮ੍ਹਾਂ ਵੀ ਕਰਵਾ ਦਿੱਤੇ ਗਏ ਨੇ।
ਦੇਖੋ, ਇਹ ਸਾਰਾ ਕੁਝ ਇੱਕ ਸਾਜ਼ਿਸ਼ ਦਾ ਹਿੱਸਾ ਹੈ, ਵਰਨਾ ਜਦੋਂ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਸਰਬਸੰਮਤੀ ਨਾਲ ਉਸ ਦੇ ਖਿਲਾਫ ਮਤਾ ਪਾਸ ਹੋਇਆ ਹੋਵੇ ਤਾਂ ਇੰਨੀ ਤੇਜ਼ੀ ਦਿਖਾਉਣ ਦੀ ਕੀ ਜ਼ਰੂਰਤ ਹੈਗੀ? ਜੇਕਰ ਅਸੀਂ ਲਗਾਤਾਰ ਦੇਖਦੇ ਹਾਂ ਕਿਸ ਤਰੀਕੇ ਨਾਲ ਕੱਲ੍ਹ ਵੀ ਅਖਬਾਰਾਂ ਦੇ ਵਿੱਚ ਖਬਰ ਆਈ ਸੀ ਕਿ ਜਿਹੜਾ ਹੈਗਾ ਸਕੱਤਰ ਦੀ ਨਿਯੁਕਤੀ ਜਿਹੜੀ ਹੋਣੀ ਹੈ, ਉਹਦੇ ਲਈ ਵੀ ਰਾਤੋਂ ਰਾਤ bbmb ਦੇ ਚੇਅਰਮੈਨ ਨੇ ਨਿਯਮ ਬਣਾਤੇ, ਜਦ ਕਿ bbmb ਦੇ ਚੇਅਰਮੈਨ ਕੋਲ ਇਹ ਕੋਈ ਅਧਿਕਾਰ ਨਹੀਂ ਹੈ। ਜਿਹੜੇ ਵੀ ਕੋਈ ਨਿਯਮ ਬਣਨੇ ਹੁੰਦੇ, ਉਹ ਬੋਰਡ ਦੇ ਬਣਾਉਣੇ ਹੁੰਦੇ ਆ ਨਿਯਮ, ਠੀਕ ਹੈ ਨਾ?
ਜੀ
ਉਹ ਬਟ ਕਿਉਂਕਿ ਤੁਹਾਨੂੰ ਯਾਦ ਹੋਏਗਾ ਉਦੋਂ ਵੀ ਜਦੋਂ ਹਰਿਆਣੇ ਨੂੰ ਵਾਧੂ ਪਾਣੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਸ ਵਕਤ ਵੀ ਜਿਹੜਾ ਹੈਗਾ ਚੇਅਰਮੈਨ ਰਾਤ ਦੇ ਅੰਧੇਰੇ ਦੇ ਵਿੱਚ ਉੱਥੇ ਪਹੁੰਚ ਗਿਆ ਸੀ ਪਾਣੀ ਛੱਡਣ ਵਾਸਤੇ, ਜਿਹੜਾ ਕਿ ਕੰਮ ਚੇਅਰਮੈਨ ਦਾ ਨਹੀਂ ਹੁੰਦਾ। ਸੋ ਇੱਕ ਇਹ ਸਾਜ਼ਿਸ਼ ਦਾ ਹਿੱਸਾ ਹੈਗਾ, ਇੱਕ ਚਾਲਬਾਜ਼ੀ ਦਾ ਹਿੱਸਾ ਹੈਗਾ, ਜਿਸ ਦੇ ਵਿੱਚ ਕੇਂਦਰ ਦੀ bjp, ਹਰਿਆਣਾ ਦੀ bjp ਔਰ bbmb ਜਿਹੜੀ ਉਹ ਸ਼ਾਮਲ ਹੈਗੀ ਹੈ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਾਣੀ ਰੋਕਣੋਂ ਵੀ ਜਾਣੋਂ ਵੀ ਰੋਕਿਆ ਸੀ, ਅਸੀਂ ਉਦੋਂ ਵੀ ਡਟ ਕੇ ਖੜੇ ਹੋਏ ਸੀ ਤੇ ਇਸ ਤਰ੍ਹਾਂ ਦੇ ਧੱਕਿਆਂ ਦੇ ਖਿਲਾਫ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ ਔਰ ਸੰਘਰਸ਼ ਕਰਦੇ ਰਵਾਂਗੇ। ਔਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਿਹੜਾ ਸਰਬਸੰਮਤੀ ਦੇ ਨਾਲ ਮਤਾ ਪਾਸ ਹੋਇਆ ਹੋਵੇ, ਉਸ ਤੋਂ ਅੱਗੇ ਵੱਧ ਕੇ bbmb ਦਾ ਇਹ ਕਰਨਾ ਮੈਨੂੰ ਲੱਗਦਾ ਗੈਰ ਕਾਨੂੰਨੀ ਚੀਜ਼ਾਂ ਨੇ। ਇਹ bbmb ਨੂੰ ਇਹਨਾਂ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ ਵਾ।
ਆ ਪਰ ਗਰਗ ਸਾਹਿਬ, ਜੇਕਰ ਕੇਂਦਰੀ ਗ੍ਰਹਿ ਮੰਤਰਾਲੇ ਦੇ ਕੋਲ bbmb ਨੇ ਸਾਢੇ ਅੱਠ ਕਰੋੜ ਰੁਪਏ ਜਮ੍ਹਾਂ ਵੀ ਕਰਵਾ ਦਿੱਤੇ ਨੇ, ਤਾਂ ਉਸ ਤੋਂ ਤਾਂ ਇਹ ਸਾਫ਼ ਨਜ਼ਰ ਆਉਂਦਾ ਹੈ ਕਿ ਪੂਰੀ CISF ਦੀ ਤੈਨਾਤੀ ਦੀ ਤਿਆਰੀ ਇੱਕ ਤਰੀਕੇ ਦੀ ਕੀਤੀ ਜਾ ਰਹੀ ਹੈ। ਪਰ ਇਸ ਦੇ ਵਿਚਾਲੇ ਫਿਰ ਸਰਕਾਰ ਦਾ ਹੁਣ ਅਗਲਾ ਕਦਮ ਕੀ ਹੋਵੇਗਾ? ਹਾਲਾਂਕਿ ਤੁਸੀਂ ਮਤੇ ਦਾ ਵੀ ਹਵਾਲਾ ਦੇ ਰਹੇ ਹੋ।
ਨਹੀਂ ਦੇਖੋ, ਇਹ ਦੇਖੋ bbmb ਨੇ ਇਹੋ ਜਿਹੀ ਹਰਕਤ ਕੋਈ ਪਹਿਲੀ ਵਾਰੀ ਨਹੀਂ ਕੀਤੀ ਕਿ ਜਦੋਂ ਪੰਜਾਬ ਦੇ ਹੱਕਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਪੰਜਾਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਔਰ ਪੰਜਾਬ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਾ ਕੀਤੀ ਹੋਵੇ। ਲਗਾਤਾਰ ਅਸੀਂ ਦੇਖ ਰਹੇ ਹਾਂ ਇਹ ਪ੍ਰਵਿਰਤੀ ਪਿਛਲੇ ਕੁਝ ਸਾਲਾਂ ਦੇ ਵਿੱਚ ਇਹ ਵਧੀ ਹੈਗੀ ਹੈ।
ਜੀ।
ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਪੰਜਾਬ ਸਰਕਾਰ ਆ, ਉਸਨੇ ਵੀ ਡਟ ਕੇ ਇਸ ਦਾ ਮੁਕਾਬਲਾ ਕੀਤਾ। ਜਿਸ ਤਰੀਕੇ ਨਾਲ ਅਸੀਂ ਪਹਿਲਾਂ ਜਿਹੜਾ ਸਾਡਾ ਪਾਣੀ ਲੁੱਟਣ ਦੀ ਕੋਸ਼ਿਸ਼ਾਂ ਸੀ ਉਹ ਅਸੀਂ ਨਹੀਂ ਹੋਣ ਦਿੱਤਾ, ਹੁਣ ਇਹ ਵੀ ਨਹੀਂ ਦਿਆਂਗੇ। ਔਰ ਬਿਲਕੁਲ ਜਦੋਂ ਪੰਜਾਬ ਪੁਲਿਸ ਉੱਥੇ ਅਵੇਲੇਬਲ ਹੈਗੀ ਹੈ, ਉਹ ਫ੍ਰੀ ਦੇ ਵਿੱਚ ਯਾਨੀ ਕਿ ਉੱਥੇ ਸੇਵਾ ਮੁਹੱਈਆ ਕਰਵਾ ਰਹੀ ਹੈਗੀ ਹੈ, ਤਾਂ ਫਿਰ ਇਸ ਤਰ੍ਹਾਂ ਦਾ ਖਰਚਾ ਕੇਂਦਰੀ ਏਜੰਸੀ ਨੂੰ ਲਿਆ ਕੇ ਕਰਨ ਦਾ ਕਿਉਂ ਕੀ ਤੁਕ ਬਣਦਾ ਹੈਗਾ?
ਠੀਕ ਹੈ
ਔਰ ਖਾਸ ਕਰਕੇ ਉਹ
ਜੀ।
ਜੀ।
ਆ ਠੀਕ ਹੈ ਗਰਗ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਪੰਜਾਬ ਦੇ ਸਖਤ ਵਿਰੋਧ ਦੇ ਬਾਵਜੂਦ ਭਾਖੜਾ ਡੈਮ ਤੇ CISF ਦੀ ਤਾਇਨਾਤੀ ਹੋ ਸਕਦੀ ਹੈ, ਕਿਉਂਕਿ bbmb ਦੇ ਵੱਲੋਂ ਇਸ ਨੂੰ ਲੈ ਕੇ ਪੂਰੀ ਤਿਆਰੀ ਖਿੱਚੀ ਗਈ ਹੈ। ਕੇਂਦਰੀ ਗ੍ਰਹਿ ਮੰਤਰਾਲੇ ਦੇ ਕੋਲ ਸਾਢੇ ਅੱਠ ਕਰੋੜ ਰੁਪਏ ਜਮ੍ਹਾਂ ਵੀ ਕਰਵਾ ਦਿੱਤੇ ਗਏ ਨੇ, ਪਰ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਨੇ ਭਾਖੜਾ ਦੀ ਸਾਂਭ ਸੰਭਾਲ ਦੇ ਲਈ ਹਰਿਆਣਾ ਨੂੰ ਇੱਕ ਸੌ ਤੇਰਾਂ ਕਰੋੜ ਦਾ ਬਕਾਇਆ ਬਿੱਲ ਭੇਜਿਆ ਹੈ। ਭਾਖੜਾ ਨਹਿਰ ਦੀ ਸਾਂਭ ਸੰਭਾਲ ਦੇ ਲਈ ਇੱਕ ਸੌ ਤੇਰਾਂ ਕਰੋੜ ਰੁਪਏ ਦਾ ਬਕਾਇਆ ਮੰਗਿਆ ਗਿਆ। ਪੰਜਾਬ ਦੇ ਜਲ ਸਰੋਤ ਵਿਭਾਗ ਨੇ ਦਰਅਸਲ ਆਡਿਟ ਕਰਵਾਇਆ। ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਬਾਅਦ ਹਰਿਆਣਾ ਨੇ ਭਾਖੜਾ ਦੀ ਸਾਂਭ ਸੰਭਾਲ ਦੇ ਲਈ ਇਹ ਪੈਸਾ ਨਹੀਂ ਦਿੱਤਾ। ਰਾਜਸਥਾਨ ਸਰਕਾਰ ਦੇ ਵੱਲੋਂ ਸਮੇਂ ਸਿਰ ਬਕਾਇਆ ਭਰਿਆ ਜਾ ਰਿਹਾ ਹੈ। ਨਹਿਰ ਪੰਜਾਬ ਤੋਂ ਲੰਘਣ ਕਰਕੇ ਭਾਖੜਾ ਦੇ ਰੱਖ ਰਖਾਅ ਦਾ ਪੰਜਾਬ ਸਰਕਾਰ ਖਰਚਾ ਚੁੱਕਦੀ ਹੈ। ਹਰ ਸੂਬੇ ਨੇ ਆਪਣੇ ਬਣਦੇ ਅਨੁਪਾਤ ਮੁਤਾਬਿਕ ਦਰਅਸਲ ਇਹ ਖਰਚਾ ਦੇਣਾ ਹੁੰਦਾ ਹੈ। ਨਹਿਰ ਦੇ ਆਪਰੇਸ਼ਨ, ਮੁਰੰਮਤ ਤੇ ਸਾਂਭ ਸੰਭਾਲ ਦੇ ਲਈ ਖਰਚਾ ਦੇਣਾ ਹੁੰਦਾ ਹੈ। ਸਾਲ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਹਰਿਆਣਾ ਨੇ ਪੰਜਾਬ ਨੂੰ ਭਾਖੜਾ ਦਾ ਖਰਚਾ ਨਹੀਂ ਦਿੱਤਾ। ਇਸ ਦੇ ਵਿਚਾਲੇ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਬਾਅਦ ਹਰਿਆਣਾ ਵੱਲ ਇੱਕ ਸੌ ਤੇਰਾਂ ਦਸ਼ਮਲਵ ਚੌਵੀ ਕਰੋੜ ਦੀ ਬਕਾਇਆ ਰਾਸ਼ੀ ਨਿਕਲਦੀ ਹੈ, ਤਾਂ ਸਰਕਾਰ ਦੇ ਵੱਲੋਂ ਇਹ ਬਕਾਇਦਾ ਬਕਾਇਆ ਬਿੱਲ ਜੋ ਕਿ ਭੇਜਿਆ ਗਿਆ ਹੈ, ਹਰਿਆਣਾ ਨੂੰ ਇੱਕ ਸੌ ਤੇਰਾਂ ਕਰੋੜ ਦਾ ਬਕਾਇਆ ਬਿੱਲ ਭੇਜਿਆ ਹੈ। ਭਾਖੜਾ ਨਹਿਰ ਦੀ ਸਾਂਭ ਸੰਭਾਲ ਦੇ ਲਈ ਦਰਅਸਲ ਇਹ ਪੈਸਿਆਂ ਦੀ ਮੰਗ ਕੀਤੀ ਗਈ ਜੋ ਕਿ ਬਕਾਇਆ ਹਰਿਆਣਾ ਵੱਲ ਹੈ। ਦਰਅਸਲ ਪੰਜਾਬ ਦਾ ਜੋ ਜਲ ਸਰੋਤ ਵਿਭਾਗ ਹੈ, ਇਸ ਵਿਭਾਗ ਦੇ ਵੱਲੋਂ ਆਡਿਟ ਕਰਵਾਇਆ ਗਿਆ, ਜਿਸ ਦੇ ਵਿੱਚ ਇਹ ਤੱਥ ਸਾਹਮਣੇ ਆਏ ਨੇ ਕਿ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਬਾਅਦ ਹਰਿਆਣਾ ਨੇ ਭਾਖੜਾ ਦੀ ਸਾਂਭ ਸੰਭਾਲ ਦੇ ਲਈ ਇਹ ਪੈਸਾ ਨਹੀਂ ਦਿੱਤਾ, ਜੋ ਕਿ ਬਕਾਇਆ ਇੱਕ ਸੌ ਤੇਰਾਂ ਕਰੋੜ ਤੱਕ ਪਹੁੰਚ ਚੁੱਕਾ ਹੈ। ਰਾਜਸਥਾਨ ਸਰਕਾਰ ਦੇ ਵੱਲੋਂ ਹਾਲਾਂਕਿ ਸਮੇਂ ਸਿਰ ਬਕਾਇਆ ਭਰਿਆ ਜਾ ਰਿਹਾ, ਕਿਉਂਕਿ ਪੰਜਾਬ ਤੋਂ ਰਾਜਸਥਾਨ ਨੂੰ ਵੀ ਪਾਣੀ ਜਾਂਦਾ ਹੈ, ਪਰ ਜੋ ਰੱਖ ਰਖਾਅ ਤੇ ਖਰਚਾ ਹੁੰਦਾ ਹੈ ਰਾਜਸਥਾਨ ਸਰਕਾਰ ਦੇ ਵੱਲੋਂ ਸਮੇਂ ਸਿਰ ਇਹ ਬਕਾਇਆ ਜੋ ਕਿ ਦਿੱਤਾ ਜਾ ਰਿਹਾ ਹੈ। ਤੇ ਨਹਿਰ ਪੰਜਾਬ ਤੋਂ ਲੰਘਣ ਕਰਕੇ ਭਾਖੜਾ ਦੇ ਰੱਖ ਰਖਾਅ ਦਾ ਪੰਜਾਬ ਸਰਕਾਰ ਕਿਉਂਕਿ ਖਰਚਾ ਚੁੱਕਦੀ ਹੈ, ਤੇ ਜਿਹੜੇ ਜਿਹੜੇ ਸੂਬਿਆਂ ਨੂੰ ਪੰਜਾਬ ਤੋਂ ਭਾਖੜਾ ਤੋਂ ਪਾਣੀ ਜਾਂਦਾ ਹੈ, ਰੱਖ ਰਖਾਅ ਦਾ ਪੂਰਾ ਖਰਚਾ ਜਿਹੜਾ ਕਿ ਉਹ ਉਹਨਾਂ ਸੂਬਿਆਂ ਤੋਂ ਲਿਆ ਜਾਂਦਾ ਹੈ। ਪਰ ਹਰਿਆਣਾ ਵੱਲ ਇਹ ਬਕਾਇਆ ਇੱਕ ਸੌ ਤੇਰਾਂ ਕਰੋੜ ਤੱਕ ਪਹੁੰਚ ਚੁੱਕਾ ਹੈ, ਜਿਸ ਨੂੰ ਲੈ ਕੇ ਬਕਾਇਦਾ ਪੰਜਾਬ ਸਰਕਾਰ ਦੇ ਵੱਲੋਂ ਹਰਿਆਣਾ ਸਰਕਾਰ ਨੂੰ ਇੱਕ ਸੌ ਤੇਰਾਂ ਕਰੋੜ ਦਾ ਬਕਾਇਆ ਬਿੱਲ ਭੇਜਿਆ ਗਿਆ। ਇਸ ਤੋਂ ਪਹਿਲਾਂ ਕੱਲ ਸੰਸਦ ਦੇ ਵਿੱਚ ਵੀ ਸੀਜ਼ ਫਾਇਰ ਨੂੰ ਲੈ ਕੇ ਘਮਸਾਨ ਵੇਖਣ ਨੂੰ ਮਿਲਿਆ। ਲੋਕ ਸਭਾ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਇਹ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ ਕਿਸੇ ਨੇ ਭਾਰਤ ਨੂੰ ਆਪਰੇਸ਼ਨ ਰੋਕਣ ਦੇ ਲਈ ਨਹੀਂ ਕਿਹਾ। ਯੂਐਸ ਦੇ ਉੱਪ ਰਾਸ਼ਟਰਪਤੀ ਨੇ ਤਿੰਨ ਚਾਰ ਵਾਰ ਫੋਨ ਕੀਤਾ। ਜੇਡੀ ਵਿੰਸ ਨੇ ਕਿਹਾ ਪਾਕਿਸਤਾਨ ਹਮਲਾ ਕਰਨ ਵਾਲਾ, ਮੈਂ ਕਿਹਾ ਪਾਕਿਸਤਾਨ ਨੂੰ ਗੋਲੀ ਦਾ ਜਵਾਬ ਗੋਲੇ ਨਾਲ ਦੇਵਾਂਗਾ। ਪਾਕਿਸਤਾਨ ਖੁਦ ਜੰਗ ਰੋਕਣ ਦੇ ਲਈ ਭਾਰਤ ਅੱਗੇ ਗਿੜਗੜਾਇਆ। ਪ੍ਰਧਾਨ ਮੰਤਰੀ ਨੇ ਕਿਹਾ ਕਿ ਪਾਕਿਸਤਾਨ ਨੇ ਕਿਹਾ ਪਲੀਜ਼ ਹਮਲਾ ਰੋਕ ਦਿਓ। ਪਾਕਿਸਤਾਨ ਦੇ ਡੀਜੀਐਮਓ ਦਾ ਫੋਨ ਆਇਆ ਸੀ। ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਤੇ ਨਿਸ਼ਾਨਾ ਸਾਧਿਆ। ਰਾਹੁਲ ਗਾਂਧੀ ਨੇ ਕਿਹਾ ਕਿ ਪੀਐਮ ਨੇ ਸਪਸ਼ਟ ਤੌਰ ਤੇ ਨਹੀਂ ਕਿਹਾ ਕਿ ਟਰੰਪ ਝੂਠ ਬੋਲ ਰਹੇ ਨੇ। ਪੀਐਮ ਨੇ ਟਰੰਪ ਦਾ ਨਾਮ ਨਹੀਂ ਲਿਆ, ਚੀਨ ਦਾ ਨਾਮ ਵੀ ਪ੍ਰਧਾਨ ਮੰਤਰੀ ਨੇ ਨਹੀਂ ਲਿਆ। ਪੀਐਮ ਜਾਂ ਰੱਖਿਆ ਮੰਤਰੀ ਨੇ ਚੀਨ ਦਾ ਨਾਮ ਨਹੀਂ ਲਿਆ। ਤਾਂ ਪ੍ਰਧਾਨ ਮੰਤਰੀ ਦੇ ਲੋਕ ਸਭਾ ਦੇ ਵਿੱਚ ਸੰਬੋਧਨ ਤੋਂ ਬਾਅਦ ਚ ਰਾਹੁਲ ਗਾਂਧੀ ਦੇ ਵੱਲੋਂ ਇੱਕ ਵਾਰ ਫਿਰ ਨਿਸ਼ਾਨਾ ਸਾਧਿਆ ਗਿਆ।
Donald Trump has said five times, has said, sorry, twenty-nine times, twenty-nine times he said, उनतीस बार उन्होंने बोला कि भैया मैंने सीज फायर करवाया है। अच्छा, अगर वो झूठ बोल रहे हैं तो अपने भाषण में यहां प्रधानमंत्री कह दें कि वो झूठ बोल रहे हैं। यहां पे अगर दम है तो यहां पे प्रधानमंत्री बोल दे कि ट्रंप झूठ बोल रहे हैं। If he has the courage, if he has the courage, if he has the courage of Indira Gandhi, let him say here, let him say here that Donald, Donald Trump, you're a liar.
दुनिया के किसी भी नेता ने भारत के ऑपरेशन रोकने के लिए नहीं कहा।
उन्होंने क्लियरली नहीं कहा कि ट्रंप झूठ बोल रहे हैं। शायद उनतीस बार ट्रंप ने बोला है, उसका जवाब नहीं दिया। और सबसे इंटरेस्टिंग बात थी आ, सबसे इंटरेस्टिंग बात थी कि पूरे भाषण में चाइना शब्द प्रधानमंत्री ने नहीं बोला। पूरा देश जानता है कि पाकिस्तान की मदद, टेक्निकल मदद, एयरफोर्स की मदद चाइना ने की, मगर प्रधानमंत्री के मुंह से, डिफेंस मिनिस्टर के मुंह से चाइना शब्द नहीं निकला।
ਇਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਵੀ ਦੱਸਿਆ ਕਿ ਪਾਕਿਸਤਾਨ ਪੰਜਾਬ ਦੇ ਆਦਮਪੁਰ ਏਅਰ ਬੇਸ ਨੂੰ ਲੈ ਕੇ ਝੂਠ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਅਗਲੀ ਸਵੇਰ ਹੀ ਆਦਮਪੁਰ ਏਅਰ ਬੇਸ ਤੇ ਪਹੁੰਚੇ।
वाह शाबाश। पाकिस्तान ने आदमपुर एयरबेस पर हमले का झूठ फैलाया, उस झूठ को बेचने की भरपूर कोशिश की, पूरी ताकत दी लगा दी। मैं अगले ही दिन आदमपुर पहुंचा और खुद जाकर के उनके झूठ को मैंने बेनकाब कर दिया। तब जाकर के उनको अकल ठिकाने लगी कि अब ये झूठ चलने वाला नहीं है।